ਤਾਰਿਓ ਸੰਸਾਰ।
ਇਹ ਵੀ ਤਾਰਿਓ, ਰਾਰੇ ਸਿਹਾਰੀ ਐੜਾ ਊੜੇ ਔਂਕੜ ਬੋਲਣਾ ਹੈ। ਤਾਰਿਓ ਸੰਸਾਰ ਮਾਇਆ ਮਦ ਮੋਹਿਤ। ਇਹ ਉਚਾਰਨ ਥੋੜੇ ਜੇ ਮਿਹਨਤ ਕਰਨ ਵਾਲੇ ਹਨ, ਨਹੀਂ ਤਾਂ ਤਾਰਿਓ ਬੋਲਿਆ ਜਾਂਦਾ ਹੈ। ਇਹ ਸਾਰੇ ਮਿਹਨਤ ਕਰਨੀ ਚਾਹੀਦੀ ਹੈ ਇਹਨਾਂ ਉਚਾਰਨਾਂ ਦੀ।
ਤਾਰਿਓ ਸੰਸਾਰ ਮਾਇਆ ਮਦ ਮੋਹਿਤ, ਅੰਮ੍ਰਿਤ ਨਾਮ ਦੀਓ ਸਮਰੱਥ।
ਅੰਮ੍ਰਿਤ ਨਾਮ ਦੀਓ ਸਮਰੱਥ, ਦੀਓ ਤੇ ਲਾਓ ਠਹਿਰਾ।
ਫੁਨ ਕੀਰਤਵੰਤ ਸਦਾ ਸੁਖ ਸੰਪਤ, ਰਿੱਧ ਅਰ ਸਿੱਧ ਨਾ ਛੋਡੈ ਸਾਥ।
ਫੁਨ ਕੀਰਤਵੰਤ ਸਦਾ ਸੁਖ ਸੰਪਤ, ਇੱਥੇ ਵਿਸਰਾਮ। ਰਿੱਧ ਅਰ ਸਿੱਧ ਨਾ ਛੋਡਿ ਸਾਥ।
ਦਾਨ ਵੱਡੋ
ਹਾਂ, ਛੋਡੇ ਛੋਡੇ ਇਸ ਤਰ੍ਹਾਂ ਬੋਲਣਾ।
ਦਾਨ ਵੱਡੋ ਅਤਵੰਤ ਮਹਾਬਲ, ਸੇਵਕ ਦਾਸ ਕਹਿਓ ਇਹ ਤਥ। ਤਾਹਿ ਕਹਾ ਪ੍ਰਵਾਹ ਕਾਹੂ ਕੀ।
ਹਾਂ, ਸੇਵਕ ਦਾਸ ਕਹਿਓ ਇਹੋ ਤਥ, ਤਾਹਿ ਕਹਾ ਪਰਵਾਹ ਕਾਹੂ ਕੀ।
ਜਾ ਕੈ ਬਸੀਸ ਧਰਿਓ ਗੁਰ ਹੱਥ।
ਜਾ ਕੈ ਬਸੀਸ ਧਰਿਓ ਗੁਰ ਹੱਥ। ਤੀਨ ਭਵਨ ਭਰਪੂਰ ਰਹਿਓ ਸੋਈ, ਆਪਨ ਸਰਸ ਕੀਓ ਨਾ ਜਗਤ ਕੋਈ। ਆਪਨ ਸਰਸ ਕੀਓ ਨਾ ਜਗਤ ਕੀਓ ਨਾ ਜਗਤ ਕੋਈ। ਨਹੀਂ, ਵਿਸਰਾਮ ਸੋਈ ਤੇ ਹੀ ਹੈ। ਤੀਨ ਭਵਨ ਭਰਪੂਰ ਰਹਿਓ ਸੋਈ, ਆਪਨ ਸਰਸ ਕੀਓ ਨਾ ਜਗਤ ਕੋਈ। ਆਪਨ ਆਪ ਆਪ ਹੀ ਉਪਾਇਓ, ਸੁਰ ਨਰ ਅਸੁਰ ਅੰਤ ਨਹੀਂ ਪਾਇਓ। ਪਾਇਓ ਨਹੀਂ ਅੰਤ ਸੁਰੇ ਅਸੁਰ ਹੈ ਨਰ, ਗਣ ਗੰਧਰਵ ਖੋਜ ਅੰਤ ਫਿਰੇ। ਅਬਿਨਾਸੀ ਅਚਲ ਅਜੂਨੀ ਸੰਭਉ, ਪੁਰਖੋਤਮ ਅਪਾਰ ਪਰੇ। ਕਰਨ ਕਾਰਨ ਸਮਰੱਥ ਸਦਾ ਸੋਈ, ਸਰਬ ਜੀਅ ਮਨ ਧਿਆਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ।
ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਇੱਥੇ ਵਿਸਰਾਮ। ਤਾਨ ਮਨ ਧਨ ਗੋਬਿੰਦ ਦੀਓ।
ਅੰਗਦ ਅਨੰਤ ਮੂਰਤ ਨਿਜ ਧਾਰੀ।
ਹਾਂ, ਅੰਗਦ ਪਦ ਤੇ ਜ਼ਰੂਰ ਯਮਕ ਲਾ ਕੇ ਉਚਾਰਨ ਕਰਨਾ ਹੈ। ਅੰਗਦ ਅਨੰਤ ਮੂਰਤ ਨਿਜ ਧਾਰੀ।
ਅਗਮ ਗਿਆਨ ਰਸ ਰਸਿਓ ਹੀਓ, ਗੁਰ ਅਮਰਦਾਸ ਕਰਤਾਰ ਕੀਓ ਵਸ।
ਹਾਂ, ਵਸ।
ਵਸ ਵਾਹ ਵਾਹ ਕਰ ਧਿਆਇਓ।
ਵਾਹ ਵਾਹ ਕਰ ਧਿਆਇਓ।
ਸ੍ਰੀ ਗੁਰੂ ਰਾਮਦਾਸ ਜਯੋ ਜਾ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ।
ਨਾਰਦ ਧਰੂ ਪ੍ਰਹਿਲਾਦ ਸੁਦਾਮਾ ਪੁੱਬ ਭਗਤ ਹਰ ਕੇ ਜੁਗਣੰ।
ਜੁਗਣੰ ਪਾਠ ਜਿਹੜਾ ਨਾ ਇਹ ਇਕੱਠਾ ਹੀ ਕਰਨਾ ਹੈ। ਨਾਰਦ ਧਰੂ ਪ੍ਰਹਿਲਾਦ ਸੁਦਾਮਾ, ਇੱਥੇ ਵਿਸਰਾਮ। ਪੁੱਬ ਭਗਤ ਹਰ ਕੇ ਜੁਗਣੰ।
ਅੰਬਰੀਕ ਜੈ ਦੇਵ ਤ੍ਰਿਲੋਚਨ।
ਅੰਬਰੀਕ ਜੈਦੇਵ ਤ੍ਰਿਲੋਚਨ।
ਨਾਮਾ ਅਵਰ ਕਬੀਰ ਭਣੰ। ਤਿਨ ਕੋ ਅਵਤਾਰ ਭਇਓ ਕਾਲ ਭਿੰਤਰ।
ਤਿਨ ਕੋ ਅਵਤਾਰ ਭਇਓ, ਅਵਤਾਰ ਭਇਓ ਕਲ ਭਿੰਤਰ।
ਤਿਨ ਕੋ ਅਵਤਾਰ ਭਇਓ ਕਾਲ ਭਿੰਤਰ। ਜਸ ਜਗਤਰ ਪਰ ਛਾਇਓ।
ਜਸ ਜਗਤਰ ਪਰ ਛਾਇਓ।
ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ ਤੈ ਹਰ ਪਰਮ ਪਦ ਪਾਇਓ।
ਤੈ ਹਰ ਪਰਮ ਪਦ ਪਾਇਓ। ਇਹ ਮਹਿ ਪਦ ਤੇ ਵਿਸਰਾਮ ਹੈ ਜੀ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ ਤੈ ਹਰ ਪਰਮ ਪਦ ਪਾਇਓ।
ਮਨਸਾ ਕਰ ਸਿਮਰੰਤ ਤੁਝੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਨੰ।
ਕਾਮ ਕ੍ਰੋਧ ਮਿਟਿਆਓ, ਮਿਟਿਓ ਨਹੀਂ ਕਹਿਣਾ। ਮਨਸਾ ਕਰ ਸਿਮਰੰਤ ਤੁਝੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ।
ਵਾਚਾ ਕਰ ਸਿਮਰੰਤ ਤੁਝੈ, ਤਿਨ ਦੁਖ ਦਰਿਦਰ ਮਿਟਿਓ ਜੋ ਖਿਨੰ।
ਤੇਨ ਦੁਖ ਦਰਿਦਰ ਮਿਟਿਓ ਜੋ ਖਿਣੰ।
ਕਰਮ ਕਰ ਤੁ ਦਰਸ ਪਰਸ ਪਾਰਸ ਸਰ।
ਕਰਮ ਕਰ ਤੁ ਦਰਸ ਪਰਸ ਪਾਰਸ ਸਰ, ਇੱਥੇ ਵਿਸਰਾਮ ਹੈ। ਕਰਮ ਕਰ ਤੁ ਦਰਸ ਪਰਸ, ਇੱਥੇ ਠਮਕ, ਪਾਰਸ ਸਰ, ਇੱਥੇ ਵਿਸਰਾਮ ਹੈ।
ਬਲ ਭਟ ਜਸ ਗਾਇਓ।
ਬਲ ਭਟ ਜਸ ਗਾਇਓ।
ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ।
ਤੈ ਹਰ ਪਰਮ ਪਦ ਪਾਇਓ ਪਾਇਓ। ਜਿਹ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟਹਿ ਖੇਨ, ਇਹ ਨੈਣ ਉਚਾਰਨ ਕਰਨਾ ਹੈ। ਜਿਹ ਸਤਿਗੁਰ ਸਿਮਰੰਥ, ਪਹਿਲਾਂ ਸਿਮਰੰਤ ਤੱਤੇ ਨਾਲ ਹੈ, ਇੱਥੇ ਸਿਮਰੰਥ ਥੱਥੇ ਨਾਲ ਹੈ, ਧਿਆਨ ਨਾਲ ਉਚਾਰਨ ਕਰਨਾ। ਜਿਹ ਸਤਿਗੁਰ ਸਿਮਰੰਥ ਹਿਰਦੈ ਹਰ ਨਾਮ ਦਿਨੋ ਦਿਨ। ਜਿਹ ਸਤਿਗੁਰ ਸਿਮਰੰਥ ਜੀਅ ਕੀ ਤਪਤ ਮਿਟਾਵੈ। ਜਿਹ ਸਤਿਗੁਰ ਸਿਮਰੰਥ ਰਿੱਧ ਸਿੱਧ ਨਵ ਨਿਧ ਪਾਵੈ। ਸੋਈ ਰਾਮਦਾਸ ਗੁਰ ਬਲ ਭਣ, ਮਿਲ ਸੰਗਤ ਧੰਨ ਧੰਨ ਕਰਹੁ। ਜਿਹ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰਹੁ ਨਰਹੁ।
ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਸੇਵਾ ਕਰਤ ਨਾ ਛੋਡਿਓ ਪਾਸ। ਤਾ ਤੇ ਗੌਹਰ ਗਿਆਨ ਪ੍ਰਗਟ ਉਜਿਆਰੋ।
ਹਾਂ, ਤਾ ਤੇ ਗੌਹਰ ਗਿਆਨ ਇੱਥੇ ਠਮਕ, ਪ੍ਰਗਟ ਉਜਿਆਰੋ ਇੱਥੇ ਵਿਸਰਾਮ ਹੈ।
ਦੁਖ ਦਰਿਦਰ ਅੰਧਿਆਰ ਕੋ ਨਾਸ।
ਦੁਖ ਦਰਿਦਰ ਅੰਧਿਆਰ ਕੋ ਨਾਸ।
ਕਾਵ ਕੀਰਤ ਜੋ ਸੰਤ ਚਰਨ ਮੁੜ ਲਾਗਹਿ, ਤਿਨ ਕਾਮ ਕ੍ਰੋਧ ਜਮ ਕੋ ਨਹੀਂ ਤਰਾਸ।
ਕਾਵ ਕੀਰਤ ਜੋ ਸੰਤ ਚਰਨ ਮੁੜ ਲਾਗੈ ਹੈ, ਇੱਥੇ ਵਿਸਰਾਮ ਹੈ। ਤਿਨ ਕਾਮ ਕ੍ਰੋਧ ਜਾਮ ਕੋ ਨਹੀਂ ਤਰਾਸ।
ਜਿਵ ਅੰਗਦ ਅੰਗ ਸੰਗ ਨਾਨਕ ਗੁਰ, ਤਿਵ ਗੁਰ ਅਮਰਦਾਸ।
ਕੈ
ਤਿਵ ਗੁਰ ਅਮਰਦਾਸ ਕੈ ਗੁਰ ਰਾਮਦਾਸ, ਜਿਨ ਸਤਿਗੁਰ ਸੇਵ।
ਜਿਨ ਸਤਿਗੁਰ ਸੇਵ ਪਦਾਰਥ ਪਾਇਓ।
ਜਿਨ ਸਤਿਗੁਰ ਸੇਵ ਪਦਾਰਥ ਪਾਇਓ, ਨਿਸ ਬਾਸੁਰ ਹਰ ਚਰਨ ਨਿਵਾਸ। ਤਾ ਤੇ ਸੰਗਤ ਸਗਨ ਭਾਇ ਭਉ ਮਾਨਹਿ। ਤਾ ਤੇ
ਤਾ ਤੇ ਸੰਗਤ ਸਗਨ ਇੱਥੇ ਠਮਕ, ਭਾਇ ਭਉ ਮਾਨਹਿ ਇੱਥੇ ਵਿਸਰਾਮ ਹੈ।
ਤਾ ਤੇ ਸੰਗਤ ਸਗਨ ਭਾਇ ਭਉ ਮਾਨਹਿ, ਤੁਮ ਮਲਿਆਗਰ ਪ੍ਰਗਟ ਸੁਬਾਸ।
ਮਲਿਆਗਰ ਥੋੜਾ ਜਿਹਾ ਕੱਸ ਕੇ, ਮਲਿਆਗਰ ਨਹੀਂ ਕਹਿਣਾ ਬਿਹਾਰੀ ਨਾਲ, ਮਲਿਆਗਰ। ਤੁਮ ਮਲਿਆਗਰ ਪ੍ਰਗਟ ਸੁਬਾਸ।
ਧਰੂ ਪ੍ਰਹਿਲਾਦ ਕਬੀਰ ਤਿਲੋਚਨ, ਨਾਮ ਲੈਤ ਉਪਜਿਓ ਜੋ ਪ੍ਰਗਾ ਉਪਜਿਓ ਜੋ ਪ੍ਰਗਾਸ।
ਹਾਂਜੀ, ਧਰੂ ਪ੍ਰਹਿਲਾਦ ਕਬੀਰ ਤਿਲੋਚਨ ਇੱਥੇ ਵਿਸਰਾਮ। ਨਾਮ ਲੈਤ ਉਪਜਿਓ ਜੋ ਪ੍ਰਗਾਸ।
ਉਪਜਿਓ, ਇਹ ਉੱਤੇ ਹੋੜਾ ਨਾ ਖੁੱਲੇ ਮੂੰਹ ਵਾਲਾ, ਉਪਜਿਓ।
ਜਿਹ ਪਿਖਤ ਅਤ ਹੋਇ ਰਹਸ ਮਨ।
ਹਾਂ, ਜਿਹ ਪਿਖਤ ਆਤ ਹੋਏ ਰਹਸ ਮਨ, ਇੱਥੇ ਥੋੜਾ ਜਿਹਾ ਕੱਸ ਕੇ ਰਹਸ ਬੋਲਣਾ ਹੈ।
ਸੋਈ ਸੰਤ ਸਹਾਰ ਗੁਰੂ ਰਾਮਦਾਸ।
ਸੋਈ ਸੰਤ ਸਹਾਰ ਗੁਰੂ ਰਾਮਦਾਸ।
ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾ ਤੇ ਅੰਗਦ ਅੰਗ ਸੰਗ ਭਇਓ ਸਾਇਰ।
ਤਾ ਤੇ ਅੰਗਦ ਅੰਗ ਸੰਗ, ਇੱਥੇ ਠਮਕ, ਭਇਓ ਸਾਇਰ।
ਤਿਨ ਸ਼ਬਦ ਸੁਰਤ ਕੀ ਨੀਵ ਰਖਾਈ।
ਹਾਂ, ਕੀ ਪਦ ਤੇ ਠਮਕ ਲਾਉਣੀ ਹੈ, ਕੀਨੀ ਵਰਖਾਈ ਨਹੀਂ ਪਾਠ ਕਰਨਾ। ਤਿੰਨ ਸ਼ਬਦ ਸੁਰਤ ਕੀ ਨੀਵ ਰਖਾਈ।
ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਹ ਕਛ ਕਹੀ ਨਾ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕਉ।
ਹਾਂ, ਸੋਢੀ ਪਦ ਤੇ ਯਮਕ ਲਾਉਣੀ ਹੈ, ਸੋਢੀ ਸ੍ਰਿਸ਼ਟ ਨਹੀਂ ਕਹਿ ਦੇਣਾ, ਸੋਢੀ ਸ੍ਰਿਸ਼ਟ ਸਕਲ ਤਾਰਨ ਕਉ।
ਅਬ ਗੁਰ ਰਾਮਦਾਸ ਕੋ ਮਿਲੀ ਬਡਾਈ।
ਹਮ ਅਵਗੁਣ ਭਰੇ ਏਕ ਗੁਣ ਨਾਹੀ। ਇਹ ਅਵਗੁਣ ਵਾਵੇ ਨਾਲ ਉਚਾਰਨ ਕਰਨਾ ਹੈ, ਅਵਗਣ ਨਹੀਂ ਕਹਿਣਾ ਗੱਗੇ ਔਂਕੜ ਲਾ ਕੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬੇਖ ਖਾਈ। ਇਹ ਵੀ ਕਈ ਵਾਰ ਪਾਠੀ ਸਿੰਘ ਖਾਹੀ ਹਾਹੇ ਦੇ ਨਾਲ ਬੋਲ ਜਾਂਦੇ ਹਨ, ਖਾਈ ਈੜੀ ਦੇ ਨਾਲ ਹੈ। ਮਾਇਆ ਮੋਹ ਭਰਮ ਪੈ ਭੂਲੇ, ਇਹ ਵੀ ਭੈ ਬੋਲਿਆ ਜਾਂਦਾ ਕਈ ਵਾਰ ਅਣਜਾਣ ਪੁਣੇ ਦੇ ਵਿੱਚ, ਮਾਇਆ ਮੋਹ ਭਰਮ ਭੈ, ਇਸ ਤਰ੍ਹਾਂ ਵੀ ਆਵਾਜ਼ ਆ ਜਾਂਦੀ ਹੈ ਕਈ ਵਾਰ। ਪੈ ਪਾਠ ਹੈ, ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਓ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖਹੁ ਸਰਣਾਈ।
ਮੋਹ ਮਲ ਬਿਵਸ ਕੀਓ।
ਹਾਂ, ਮੱਲ ਕਸ ਕੇ ਬੋਲਣਾ ਹੈ, ਮੋਹ ਮੱਲ ਬਿਵਸ ਕੀਓ, ਇਸ ਨੂੰ ਬਿਵਸ ਨਹੀਂ ਕਹਿਣਾ, ਬੱਬੇ ਤੋਂ ਚੱਕ ਕੇ ਕਸ ਕੇ ਬਿਵਸ ਕੀਓ।
ਕਾਮ ਗਹਿ ਕੇਸ ਪਛਾੜਿਓ।
ਇਹ ਕੇਸ ਪਦ ਤੇ ਠਮਕ ਲਾਉਣੀ ਹੈ, ਕਾਮ ਗਹਿ ਕੇਸ ਪਛਾੜਿਆਓ।
ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾ ਅਪਮਾਨ ਸਿਓ ਝਾੜਿਓ। ਜਨਮ ਕਾਲ ਕਰ ਜੋੜ ਹੁਕਮ ਜੋ ਹੋਏ ਸੋ ਮੰਨੈ, ਭਵ ਸਾਗਰ ਬੰਧਿਓ ਸਿੱਖ ਤਾਰੇ ਸੋ ਪ੍ਰਸੰਨੈ।
ਹਾਂ, ਸੋ ਪ੍ਰਸੰਨਾ ਇਹ ਵੱਖਰਾ ਪਾਠ ਕਰਨਾ ਹੈ। ਭਾਵ ਸਾਗਰ, ਭਾਵ ਸਾਗਰ ਬੰਧਿਆਓ, ਇੱਥੇ ਵਿਸਰਾਮ। ਸਿੱਖ ਤਾਰੇ ਸੋ ਪ੍ਰਸੰਨੈ।
ਸਿਰ ਆਤ ਪਤ ਸੱਚੋ ਤਖਤ।
ਹਾਂ, ਇਹ ਪਾਠ ਆਤ ਪਾਤ ਵੱਖਰਾ ਕਰਨਾ ਹੈ। ਲਿਖਿਆ ਆਤਾ ਪਤਾ ਹੈ, ਕਈ ਆਤਾ ਪਤ ਬੋਲ ਜਾਂਦੇ ਹਨ। ਆਤ ਪਾਤ ਸੰਪਰਦਾ ਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਸਿਰ ਆਤ ਪਾਤ ਸੱਚਾ ਤਖਤ, ਇੱਥੇ ਵਿਸਰਾਮ ਹੈ।
ਜੋਗ ਭੋਗ ਸੰਜੁਤ ਬਲ।
ਸੰਜੁਤ ਬਾਲ, ਸੰਜੁਤ ਉਚਾਰਨ ਕਰਨਾ। ਜੁਗਤ ਇਸ ਤਰ੍ਹਾਂ ਨਾ ਬੋਲਿਆ ਜਾਵੇ, ਕਿਤੇ ਸੰਜੁਗਤ ਬੋਲਿਆ ਜਾਵੇ। ਸੰਜੁਤ ਬਾਲ।
ਗੁਰ ਰਾਮਦਾਸ ਸੱਚ ਸਲ ਭਣ, ਤੂੰ ਅਟਲ ਰਾਜ ਅਭਗ ਦਲ।
ਤੂੰ ਸਤਿਗੁਰ ਚਹੁ ਜੁਗੀ ਆਪ ਆਪੇ ਪਰਮੇਸ਼ਰ। ਸੁਰ ਨਰ ਸਾਧਕ ਸਿੱਧ ਸਿੱਖ ਸੇਵੰਤ ਧੁਰਹਿ ਧੁਰ।
ਹਾਂ, ਧੁਰ ਹੈ ਧੁਰ।
ਆਦ ਜੁਗਾਦ ਅਨਾਦ ਕਲਾ ਧਾਰੀ ਤ੍ਰਿਹ ਲੋਅਹਿ। ਅਗਮ ਨਿਗਮ ਉਦਰਣ ਜਰਾ ਜੰਮਹਿ ਆਰੋਅਹਿ। ਗੁਰ ਅਮਰਦਾਸ ਸਿਰ ਥਪਿਓ।
ਗੁਰ ਅਮਰਦਾਸ ਥਿਰ ਥਪਿਓ।
ਪਰਗਾਮੀ ਤਾਰ ਪਰਗਾਮੀ ਤਾਰਨ ਤਰਨ ਅਗ ਅੰਤਕ ਬਦੈ ਨ ਸਲ ਕਾਵ।
ਆਗ ਅੰਤਕ ਬਦੈ ਨਾ, ਤੇ ਠਮਕ, ਸਲ ਕਵ।
ਗੁਰ ਰਾਮਦਾਸ ਤੇਰੀ ਸਰਣ।